ਮੈਂ ਪਾਰਲਰ ਵਿੱਚ ਕੰਮ ਕਰਦਾ ਸੀ ਤੇ ਇੱਕ ਦਿਨ ਬਹੁਤ ਹੀ ਸੋਹਣੀ ਭਾਬੀ, ਉਸ ਨੂੰ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਉਸ ਦੀ ਮਾਲਿਸ਼ ਕਰਦੇ ਕਰਦੇ। ਮੇਰਾ ਨਾਂ ਰੋਹਨ ਹੈ ਤੇ ਮੈਂ ਇੱਕ ਪਾਰਲਰ ਦੀ ਦੁਕਾਨ ਤੇ ਕੰਮ ਕਰਦਾ ਸੀ। ਮੈਂ ਵੀ ਬਹੁਤ ਸੋਹਣਾ ਸੀ, ਸਰੀਰ ਤੋਂ ਬਿਲਕੁਲ ਫਿੱਟ ਸੀ। ਮੇਰੇ ਨਾਲ ਵਾਲੀ ਪਾਰਟਨਰ ਔਰਤ ਹੋਣ ਕਰਕੇ ਦੁਕਾਨ ਦੇ ਵਿੱਚ ਰੋਜ਼ ਬਹੁਤ ਹੀ ਸੋਹਣੀਆਂ ਸੋਹਣੀਆਂ ਤੇ ਜਵਾਨ ਕੁੜੀਆਂ ਆਉਂਦੀਆਂ ਸੀ। ਦੋ ਮਹੀਨੇ ਪਹਿਲਾਂ ਦੀ ਹੀ ਗੱਲ ਹੈ, ਮੈਂ ਆਪਣੇ ਪਾਰਲਰ ਦੇ ਵਿੱਚ ਕੰਮ ਕਰ ਰਿਹਾ ਸੀ ਅਤੇ ਇੱਕ ਔਰਤ ਉਸ ਸਮੇਂ ਪਾਰਲਰ ਦੇ ਵਿੱਚ ਆਈ, ਜਿਸ ਦੀ ਉਮਰ ਚੌਵੀ ਕੁ ਸਾਲਾਂ ਦੀ ਸੀ। ਉਹ ਵਿਆਹੀ ਹੋਈ ਸੀ ਤੇ ਦੇਖਣ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ, ਆਪਣੇ ਆਪ ਉਹ ਮੈਨੂੰ ਆਕਰਸ਼ਿਤ ਕਰ ਰਹੀ ਸੀ। ਉਸ ਨੂੰ ਵੇਖ ਕੇ ਮੇਰੇ ਦਿਲ ਵਿੱਚ ਅਜੀਬ ਹੀ ਚੱਲ ਰਿਹਾ ਸੀ। ਅਤੇ ਉਸ ਨੇ ਅੰਦਰ ਆਉਂਦੇ ਹੀ ਮੇਰੇ ਕੋਲੋਂ ਪੁੱਛਿਆ ਕਿ ਮੈਂ ਇੱਥੇ ਫੇਸ਼ੀਅਲ ਕਰਾਉਣਾ ਚਾਹੁੰਦੀ ਹਾਂ। ਮੈਂ ਉਸ ਨੂੰ ਕਿਹਾ ਕਿ ਦੱਸੋ ਭਾਬੀ ਜੀ, ਤੁਸੀਂ ਕਿਹੜਾ ਫੇਸ਼ੀਅਲ ਕਰਾਉਣਾ ਹੈ? ਉਸ ਨੇ ਮੈਨੂੰ ਕਿਹਾ ਕਿ ਮੈਂ ਫੁੱਲ ਫੇਸ਼ੀਅਲ ਕਰਵਾਉਣਾ ਹੈ ਤੇ ਬਾਡੀ ਮਸਾਜ ਵੀ ਕਰਵਾਉਣੀ ਹੈ। ਮੈਂ ਉਸ ਦੀ ਐਂਟਰੀ ਕਰਨ ਦੇ ਲਈ ਉਸ ਦਾ ਨਾਂ ਪੁੱਛਿਆ ਤਾਂ ਉਸ ਨੇ ਆਪਣਾ ਨਾਂ ਰੇਖਾ ਦੱਸਿਆ। ਮੈਂ ਉਸ ਨੂੰ ਕੁਰਸੀ ਤੇ ਬੈਠਣ ਲਈ ਕਿਹਾ ਤਾਂ ਉਹ ਕੁਰਸੀ ਤੇ ਬੈਠ ਗਈ। ਮੈਂ ਉਸ ਨੂੰ ਪੁੱਛਿਆ ਕਿ ਭਾਬੀ, ਤੁਸੀਂ ਕਿੱਦਾਂ ਦਾ ਫੇਸ਼ੀਅਲ ਕਰਵਾਉਣਾ, ਤਾਂ ਉਸ ਨੇ ਕਿਹਾ ਕਿ ਮੇਰੇ ਤੋਂ ਵਧੀਆ ਫੇਸ਼ੀਅਲ ਕਰ ਦੇ ਤੇ ਮੇਰੀ ਮਸਾਜ ਵੀ ਕਰ ਦੇ। ਮੈਂ ਉਸ ਦੀ ਮਸਾਜ ਕਰਨੀ ਸ਼ੁਰੂ ਕੀਤੀ ਤਾਂ ਮੇਰਾ ਹੱਥ ਉਸ ਦੇ ਸਰੀਰ ਨਾਲ ਟੱਚ ਹੋ ਜਾਂਦਾ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਇੱਦਾਂ ਕਈ ਵਾਰੀ ਹੋਇਆ। ਮੈਂ ਉਸ ਤੋਂ ਮਾਫ਼ੀ ਮੰਗੀ ਪਰ ਉਸ ਨੇ ਹੱਸ ਕੇ ਟਾਲ ਦਿੱਤਾ ਕਿ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਹੀ ਰਹਿੰਦਾ। ਇੱਦਾਂ ਹੀ ਪੈਂਤੀ ਮਿੰਟ ਤੋਂ ਬਾਅਦ ਪੂਰਾ ਫੇਸ਼ੀਅਲ ਹੋ ਗਿਆ ਸੀ। ਉਸ ਨੇ ਮੈਨੂੰ ਪੈਸੇ ਦਿੱਤੇ ਤੇ ਜਾਣ ਲੱਗੀ। ਅਚਾਨਕ ਉਹ ਰੁਕ ਗਈ ਤੇ ਜਿੱਦਾਂ ਉਸ ਨੂੰ ਕੁਝ ਯਾਦ ਆਇਆ ਹੋਵੇ। ਉਸ ਨੇ ਕਿਹਾ ਕਿ ਤੇਰਾ ਨਾਂ ਕੀ ਹੈ? ਮੈਂ ਉਸ ਨੂੰ ਆਪਣਾ ਨਾਂ ਦੱਸ ਦਿੱਤਾ ਤੇ ਫਿਰ ਕਹਿਣ ਲੱਗੀ ਕਿ ਤੂੰ ਆਪਣਾ ਨੰਬਰ ਦੇ ਦੇ, ਜੇ ਮੈਨੂੰ ਲੋੜ ਹੋਈ ਤਾਂ ਮੈਂ ਤੇਰੇ ਨਾਲ ਗੱਲ ਕਰ ਲਵਾਂਗੀ। ਮੈਂ ਉਹਨਾਂ ਦੇ ਵੱਲ ਧਿਆਨ ਨਾਲ ਵੇਖ ਰਿਹਾ ਸੀ ਅਤੇ ਆਪਣਾ ਨੰਬਰ ਦੇ ਦਿੱਤਾ। ਇੱਕ ਹਫ਼ਤੇ ਦੇ ਬਾਅਦ ਰਾਤ ਦੇ ਅੱਠ ਵਜੇ ਸੀ, ਮੈਨੂੰ ਉਸ ਦਾ ਫੋਨ ਆਇਆ ਤੇ ਫੋਨ ਉੱਤੇ ਉਸ ਦਾ ਹੀ ਨੰਬਰ ਸੀ। ਮੈਨੂੰ ਪਤਾ ਲੱਗਾ ਕਿ ਇਹ ਤਾਂ ਉਸ ਭਾਬੀ ਦਾ ਹੀ ਨੰਬਰ ਹੈ ਜੋ ਉਸ ਦਿਨ ਆਈ ਸੀ। ਮੈਂ ਸੋਚਿਆ ਕਿ ਇੰਨੀ ਰਾਤ ਨੂੰ ਫੋਨ ਕਰਨ ਦਾ ਆਖਰ ਕੀ ਕਾਰਨ ਹੋ ਸਕਦਾ ਸੀ। ਫਿਰ ਮੈਂ ਉਸ ਨੂੰ ਫੋਨ ਕੀਤਾ ਤੇ ਉੱਧਰੋਂ ਬੋਲੀ ਤੇ ਪੁੱਛਣ ਲੱਗੀ, ਰੋਹਨ ਤੂੰ ਕਿੱਥੇ ਹੈ? ਮੈਂ ਉਸ ਨੂੰ ਕਿਹਾ ਕਿ ਮੈਂ ਇਸ ਸਮੇਂ ਘਰ ਹਾਂ, ਤਾਂ ਉਸ ਨੇ ਕਿਹਾ ਕਿ ਮੇਰੀ ਕਿਸੇ ਸਹੇਲੀ ਨੇ ਤਿਆਰ ਹੋਣਾ ਹੈ, ਉਸ ਦਾ ਵਿਆਹ ਹੈ, ਇਸ ਲਈ ਮੈਂ ਉਸ ਨੂੰ ਆਪਣੇ ਘਰ ਬੁਲਾ ਲਿਆ ਤੇ ਤੈਨੂੰ ਆਉਣਾ ਪੈਣਾ। ਮੈਂ ਉਸ ਨੂੰ ਕਿਹਾ ਕਿ ਮੈਂ ਰਾਤ ਨੂੰ ਸਰਵਿਸ ਨਹੀਂ ਦਿੰਦਾ ਤੇ ਮੈਂ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਮੇਰਾ ਕੰਮ ਨਹੀਂ। ਉਹ ਮੇਰੀਆਂ ਮਿੰਨਤਾਂ ਕਰ ਰਹੀ ਸੀ ਤੇ ਮੈਂ ਉਸ ਨੂੰ ਕਿਹਾ ਕਿ ਮੇਰਾ ਕੰਮ ਨਹੀਂ, ਉਸ ਨੇ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ। ਮੈਂ ਉਸ ਨੂੰ ਕਿਹਾ, ਪਰ ਮੈਂ ਨਹੀਂ ਆ ਸਕਦਾ। ਉਸ ਨੇ ਮੈਨੂੰ ਕਿਹਾ ਕਿ ਤੂੰ ਜਿੰਨੇ ਪੈਸੇ ਲੈਣੇ ਨੇ, ਮੈਂ ਤੈਨੂੰ ਉਸ ਤੋਂ ਦੁੱਗਣੇ ਦੇ ਦੇਵਾਂਗੀ। ਫਿਰ ਮੈਂ ਸੋਚਿਆ ਕਿ ਇੱਕ ਜਾਂ ਦੋ ਘੰਟੇ ਦੀ ਗੱਲ ਹੈ। ਮੈਂ ਉਹਨਾਂ ਨੂੰ ਕਿਹਾ ਕਿ ਠੀਕ ਹੈ, ਤੁਸੀਂ ਮੈਨੂੰ ਆਪਣਾ ਐਡਰੈਸ ਤੇ ਲੋਕੇਸ਼ਨ ਸੈਂਡ ਕਰ ਦਿਓ। ਮੈਂ ਉੱਥੇ ਹੀ ਪਹੁੰਚ ਜਾਵਾਂਗਾ। ਉਸ ਨੇ ਕਿਹਾ, ਠੀਕ ਹੈ, ਮੈਂ ਹੁਣੇ ਭੇਜ ਦਿੰਦੀ ਹਾਂ। ਉਸ ਨੇ ਮੈਨੂੰ ਵਟਸਐਪ ਦੇ ਉੱਤੇ ਲੋਕੇਸ਼ਨ ਤੇ ਐਡਰੈਸ ਭੇਜ ਦਿੱਤਾ ਸੀ। ਜਦੋਂ ਮੈਂ ਉਸ ਦੇ ਘਰ ਦੇ ਐਡਰੈਸ 'ਤੇ ਪਹੁੰਚਿਆ ਤੇ ਬੈਲ ਮਾਰੀ ਤੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਰੇਖਾ ਭਾਬੀ ਸੀ, ਜੋ ਉਸ ਦਿਨ ਦੁਕਾਨ 'ਤੇ ਆਈ ਸੀ। ਅੱਜ ਉਹ ਪਹਿਲਾਂ ਤੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਜਿੱਦਾਂ ਕੋਈ ਮਾਡਲ ਹੋਵੇ। ਉਸ ਨੇ ਮੈਨੂੰ ਅੰਦਰ ਆਉਣ ਨੂੰ ਕਿਹਾ ਅਤੇ ਮੈਂ ਅੰਦਰ ਗਿਆ। ਉਸ ਨੇ ਕਾਲੇ ਰੰਗ ਦਾ ਬਹੁਤ ਹੀ ਸੋਹਣਾ ਸੂਟ ਪਾਇਆ ਸੀ। ਅਸੀਂ ਦੋਨੋਂ ਸੋਫੇ 'ਤੇ ਬੈਠ ਗਏ ਤੇ ਉਸ ਨੇ ਮੈਨੂੰ ਕਿਹਾ ਕਿ ਜਿਸ ਦਾ ਵਿਆਹ ਹੈ, ਉਸ ਨੇ ਤਿਆਰ ਹੋਣਾ ਹੈ। ਜਦੋਂ ਮੈਂ ਪਹਿਲੀ ਵਾਰੀ ਫੇਸ਼ੀਅਲ ਕਰਵਾਇਆ ਤਾਂ ਮੈਨੂੰ ਤੇਰੇ ਹੱਥਾਂ ਦੇ ਵਿੱਚ ਜਾਦੂ ਲੱਗਾ, ਇਸ ਲਈ ਮੈਂ ਉਸ ਨੂੰ ਤੇਰੇ ਬਾਰੇ ਦੱਸਿਆ। ਮੈਂ ਉਸ ਵੱਲ ਵੇਖ ਕੇ ਹੈਰਾਨ ਹੋ ਗਿਆ ਸੀ ਤੇ ਮੈਂ ਉਸ ਨੂੰ ਕਿਹਾ ਕਿ ਪਹਿਲੀ ਵਾਰੀ ਕੀ ਤੁਸੀਂ ਪਹਿਲੀ ਵਾਰੀ ਫੇਸ਼ੀਅਲ ਕਰਵਾਇਆ ਸੀ? ਉਸ ਨੇ ਕਿਹਾ ਕਿ ਨਹੀਂ, ਫੇਸ਼ੀਅਲ ਤਾਂ ਬਹੁਤ ਵਾਰੀ ਕਰਵਾਇਆ, ਪਰ ਕਿਸੇ ਆਦਮੀ ਤੋਂ ਪਹਿਲੀ ਵਾਰੀ ਕਰਵਾਇਆ ਸੀ। ਉਸ ਤੋਂ ਬਾਅਦ ਉਸ ਨੇ ਕਿਹਾ ਕਿ ਜਿਸ ਦੇ ਨਾਲ ਮੈਨੂੰ ਮਸਾਜ ਵਿੱਚ ਮਜ਼ਾ ਆਇਆ। ਉਹ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੀ ਸੀ ਤੇ ਕਹਿਣ ਲੱਗੀ ਕਿ ਉਸ ਦਿਨ ਦਾ ਤਾਂ ਮੇਰੇ 'ਤੇ ਜਾਦੂ ਹੁਣ ਤੱਕ ਨਹੀਂ ਭੁੱਲੀ, ਜਿੰਨਾ ਮੈਨੂੰ ਮਜ਼ਾ ਤੇ ਸਕੂਨ ਮਿਲਿਆ ਸੀ। ਮੈਂ ਉਸ ਨੂੰ ਪੁੱਛਿਆ ਕਿ ਇੱਦਾਂ ਕਿਉਂ ਕਹਿ ਰਹੇ ਹੋ, ਹੁਣ ਤੱਕ ਉਹ ਜਿੱਥੇ ਵੀ ਮਸਾਜ ਕਰਵਾ ਕੇ ਆਈ ਸੀ? ਉਸ ਨੇ ਕਿਹਾ ਕਿ ਉਹ ਕੁੜੀ ਨੇ ਕੀਤੀ ਸੀ, ਪਹਿਲੀ ਵਾਰੀ ਕਿਸੇ ਮੁੰਡੇ ਨੇ ਕੀਤੀ, ਜੋ ਕਿ ਜਵਾਨ ਸੀ ਅਤੇ ਉਸ ਦੇ ਨਾਲ ਉਸ ਨੂੰ ਵਧੀਆ ਲੱਗਾ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਰਿਹਾ ਸੀ। ਮੈਂ ਮਹਿਸੂਸ ਕੀਤਾ ਕਿ ਉਸ ਦੀਆਂ ਅੱਖਾਂ ਦੇ ਵਿੱਚ ਵਾਸਨਾ ਸੀ ਅਤੇ ਉਸ ਦੇ ਮੂੰਹ ਉੱਤੇ ਜਵਾਨ। ਜਵਾਨ ਆਦਮੀ ਸ਼ਬਦ ਸੁਣ ਕੇ ਮੈਂ ਮਹਿਸੂਸ ਕੀਤਾ ਕਿ ਉਸ ਦੀਆਂ ਦੇ ਅੱਖਾਂ ਦੇ ਵਿੱਚ ਇੱਕ ਅਜੀਬ ਚਮਕ ਆ ਗਈ ਸੀ। ਮੈਂ ਉਸ ਦਾ ਧੰਨਵਾਦ ਕੀਤਾ ਤੇ ਮੈਂ ਉਸ ਨੂੰ ਕਿਹਾ ਕਿ ਤੁਸੀਂ ਜਿਸ ਕੰਮ ਲਈ ਮੈਨੂੰ ਬੁਲਾਇਆ ਸੀ, ਉਹ ਕੰਮ ਛੇਤੀ-ਛੇਤੀ ਕਰਵਾਓ ਤੇ ਮੈਂ ਵੀ ਘਰ ਜਾਣਾ ਹੈ। ਉਸ ਨੇ ਕਿਹਾ ਕਿ ਥੋੜ੍ਹੀ ਦੇਰ ਰੁਕ ਜਾ, ਇੰਨੇ ਆਪਾਂ ਗੱਲਾਂ ਕਰਦੇ ਹਾਂ, ਉਦੋਂ ਤੱਕ ਉਸ ਨੇ ਆ ਜਾਣਾ ਹੈ। ਮੈਂ ਉਸ ਨੂੰ ਕਿਹਾ ਕਿ ਮੈਂ ਇੰਨੀ ਦੇਰ ਨਹੀਂ ਰੁਕ ਸਕਦਾ। ਫਿਰ ਉਸ ਨੇ ਮੈਨੂੰ ਕਿਹਾ ਕਿ ਚੱਲ ਕਮਰੇ ਵਿੱਚ ਚੱਲਦੇ ਹਾਂ। ਮੈਂ ਉਸ ਨੂੰ ਕਿਹਾ ਕਿ ਠੀਕ ਹੈ, ਪਰ ਇੱਕ ਮੁਸ਼ਕਿਲ ਹੈ। ਉਸ ਨੇ ਪੁੱਛਿਆ ਕਿ ਦੱਸ ਕੀ ਮੁਸ਼ਕਿਲ ਹੈ, ਤਾਂ ਮੈਂ ਕਿਹਾ ਕਿ ਮੈਂ ਕੰਮ 'ਤੇ ਜੋ ਗਾਊਨ ਪਾਉਂਦਾ ਹਾਂ, ਉਹ ਮੈਂ ਨਹੀਂ ਲੈ ਕੇ ਆਇਆ, ਉਹ ਦੁਕਾਨ ਵਿੱਚ ਸੀ। ਮੈਂ ਤਾਂ ਘਰੋਂ ਆਇਆ ਹਾਂ ਤੇ ਇੱਦਾਂ ਹੀ ਆ ਗਿਆ ਤੇ ਮੈਨੂੰ ਹੁਣ ਗਾਊਨ ਚਾਹੀਦਾ ਹੈ। ਉਸ ਨੇ ਮੈਨੂੰ ਕਿਹਾ ਕਿ ਮੇਰੇ ਘਰਵਾਲੇ ਦਾ ਨਾਈਟ ਸੂਟ ਪਿਆ ਹੈ।
ਤੂੰ ਰੁਕ, ਮੈਂ ਤੈਨੂੰ ਦਿੰਨੀ ਹਾਂ। ਉਸ ਨੇ ਅਲਮਾਰੀ ਖੋਲ੍ਹੀ ਤੇ ਆਪਣੇ ਘਰਵਾਲੇ ਦਾ ਨਾਈਟ ਸੂਟ ਕੱਢ ਕੇ ਮੈਨੂੰ ਦੇ ਦਿੱਤਾ ਸੀ ਅਤੇ ਉਸ ਨੂੰ ਪਾਉਣ ਲਈ ਮੈਂ ਤਿਆਰ ਹੋ ਗਿਆ ਸੀ ਅਤੇ ਉਹ ਮੈਨੂੰ ਨਾਈਟ ਸੂਟ ਦੇ ਕੇ ਬਾਥਰੂਮ ਦੇ ਵਿੱਚ ਚਲੀ ਗਈ ਸੀ। ਮੈਂ ਇੰਨੇ ਵਿੱਚ ਆਪਣੇ ਕੱਪੜੇ ਬਦਲ ਲਏ ਸੀ। ਉਹ ਬਾਥਰੂਮ ਦੇ ਵਿੱਚੋਂ ਜਦੋਂ ਆਈ ਤਾਂ ਉਸ ਨੇ ਅਜੀਬ ਹੀ ਡਰੈਸ ਪਾਈ ਸੀ, ਜਿਸ ਨੂੰ ਦੇਖ ਕੇ ਮੈਨੂੰ ਬੜੀ ਹੈਰਾਨੀ ਹੋ ਰਹੀ ਸੀ। ਮੈਂ ਉਸ ਨੂੰ ਉਡੀਕ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਪਤਾ ਨਹੀਂ ਆਖਰ ਉਹ ਕੁੜੀ ਕਿੱਥੇ ਹੈ ਜਿਸ ਨੇ ਵਿਆਹ ਲਈ ਤਿਆਰ ਹੋਣਾ ਸੀ। ਉਹ ਕੁੜੀ ਮੈਨੂੰ ਨਜ਼ਰ ਨਹੀਂ ਆ ਰਹੀ ਸੀ। ਫਿਰ ਮੇਰਾ ਧਿਆਨ ਆਇਆ ਕਿ ਹੋ ਸਕਦਾ ਉਸ ਦਾ ਵਿਆਹ ਕਿਸੇ ਦੂਜੀ ਥਾਂ ਹੋ ਰਿਹਾ ਹੋਵੇ। ਇੰਨਾ ਸੋਚ ਹੀ ਰਿਹਾ ਸੀ ਕਿ ਅਚਾਨਕ ਭਾਬੀ ਕਮਰੇ ਦੇ ਅੰਦਰ ਇੱਕਦਮ ਆਈ ਤਾਂ ਮੇਰੇ ਉੱਤੇ ਉਸ ਦੀ ਨਜ਼ਰ ਪਈ। ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਉਹ ਮੇਰੇ ਸਾਹਮਣੇ ਹੀ ਸੀ, ਬਸ ਮੈਨੂੰ ਹੀ ਉਹ ਨੀਚੇ ਤੋਂ ਉੱਪਰ ਤੱਕ ਵੇਖੀ ਜਾ ਰਹੀ ਸੀ, ਜੋ ਕਿ ਬੜਾ ਹੀ ਅਜੀਬ ਲੱਗ ਰਿਹਾ ਸੀ। ਉਹ ਉਸ ਸਮੇਂ ਕਿਸੇ ਅਪਸਰਾ ਤੋਂ ਘੱਟ ਨਹੀਂ ਲੱਗ ਰਹੀ ਸੀ ਅਤੇ ਮੇਰਾ ਦਿਲ ਵੀ ਫਿਸਲ ਰਿਹਾ ਸੀ ਤੇ ਜਜ਼ਬਾਤ ਬੇਕਾਬੂ ਹੋ ਰਹੇ ਸੀ। ਮੇਰੇ ਅੰਦਰ ਉਸ ਨੂੰ ਪਾਉਣ ਦੀ ਲਾਲਸਾ ਜਾਗ ਰਹੀ ਸੀ। ਦਿਲ ਕਰਦਾ ਸੀ ਸਭ ਕੁਝ ਭੁੱਲ ਕੇ ਉਸ ਨੂੰ ਪਾ ਲਵਾਂ ਤੇ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਆਪਣੇ ਆਪ ਨੂੰ ਕਾਬੂ ਵਿੱਚ ਕੀਤਾ ਸੀ। ਇਹ ਕੁਝ ਠੀਕ ਨਹੀਂ। ਇੰਨੇ ਵਿੱਚ ਉਸ ਨੇ ਕਿਹਾ ਕਿ ਚੱਲ ਮੈਨੂੰ ਵਧੀਆ ਤਰੀਕੇ ਦੇ ਨਾਲ ਤਿਆਰ ਕਰ ਦੇ ਤੇ ਮੈਂ ਉਸ ਦੀ ਗੱਲ ਉੱਤੇ ਹੈਰਾਨ ਰਹਿ ਗਿਆ ਸੀ। ਉਸ ਨੇ ਮੈਨੂੰ ਕਿਹਾ ਕਿ ਮੈਂ ਪਹਿਲੀ ਨਜ਼ਰ ਵਿੱਚ ਤੇਰੇ ਨਾਲ ਪਿਆਰ ਕਰ ਬੈਠੀ ਸੀ ਅਤੇ ਮੈਂ ਤੈਨੂੰ ਪਸੰਦ ਕਰਦੀ ਹਾਂ ਤੇ ਤੈਨੂੰ ਪਾਉਣਾ ਚਾਹੁੰਦੀ ਹਾਂ। ਇਹ ਗੱਲ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਿਆ ਸੀ। ਉਸ ਨੇ ਕਿਹਾ ਕਿ ਮੈਂ ਇਹ ਗੱਲ ਫੋਨ 'ਤੇ ਵੀ ਕਹਿ ਸਕਦੀ ਸੀ, ਪਰ ਮੇਰੀ ਹਿੰਮਤ ਹੀ ਨਹੀਂ ਹੋਈ ਅਤੇ ਮੈਂ ਸੋਚਿਆ ਕਿ ਤੈਨੂੰ ਕਿਸੇ ਬਹਾਨੇ ਘਰ ਬੁਲਾ ਲਵਾਂ ਅਤੇ ਫਿਰ ਇਹ ਸਭ ਕੁਝ ਮੈਨੂੰ ਕਰਨਾ ਪਿਆ। ਜੇ ਤੈਨੂੰ ਮੇਰੀ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਮੈਨੂੰ ਮਾਫ਼ ਕਰ ਦੇਈਂ, ਪਰ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀ। ਮੈਨੂੰ ਤੂੰ ਬਹੁਤ ਹੀ ਵਧੀਆ ਲੱਗਦਾ ਹੈ। ਮੈਂ ਉਸ ਨੂੰ ਕਿਹਾ ਕਿ ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ। ਤੁਹਾਡਾ ਵਿਆਹ ਹੋ ਚੁੱਕਾ ਹੈ। ਤੁਸੀਂ ਜੋ ਕਰ ਰਹੇ ਹੋ ਇਹ ਗਲਤ ਹੈ ਅਤੇ ਮੈਨੂੰ ਇਸ ਨੂੰ ਪਾਪ ਮੰਨਦਾ ਹਾਂ। ਤੁਸੀਂ ਵੇਖਣ ਦੇ ਵਿੱਚ ਬਹੁਤ ਸੋਹਣੇ ਹੋ, ਪਰ ਮੇਰੇ ਵੀ ਕੁਝ ਅਸੂਲ ਨੇ ਜੋ ਮੈਂ ਨਹੀਂ ਤੋੜ ਸਕਦਾ। ਇਸ ਲਈ ਮੈਂ ਸਭ ਕੁਝ ਨਹੀਂ ਕਰ ਸਕਦਾ, ਇਹ ਗਲਤ ਹੈ। ਉਸ ਨੇ ਮੇਰੇ ਵੱਲ ਬੜੀ ਧਿਆਨ ਨਾਲ ਵੇਖਿਆ ਅਤੇ ਉਸ ਨੇ ਕਿਹਾ ਕਿ ਮੇਰਾ ਘਰਵਾਲਾ ਹਮੇਸ਼ਾ ਘਰ ਤੋਂ ਬਾਹਰ ਰਹਿੰਦਾ ਹੈ। ਮੇਰੀਆਂ ਵੀ ਕੁਝ ਲੋੜਾਂ ਨੇ ਅਤੇ ਮੈਂ ਉਹ ਪੂਰੀਆਂ ਕਰਨੀਆਂ ਚਾਹੁੰਦੀ ਹਾਂ। ਇਸ ਕਰਕੇ ਮੈਂ ਤੈਨੂੰ ਵੇਖ ਕੇ ਉਸ ਦਿਨ ਆਪਣੇ ਦਿਲ ਵਿੱਚ ਸੋਚ ਲਿਆ ਸੀ ਕਿ ਮੈਨੂੰ ਮੇਰੀ ਮੰਜ਼ਿਲ ਮਿਲ ਗਈ। ਹੁਣ ਮੈਨੂੰ ਕਿਸੇ ਦੀ ਲੋੜ ਨਹੀਂ। ਮੈਂ ਉਸ ਨੂੰ ਕਿਹਾ ਕਿ ਭਾਬੀ ਜੀ, ਤੁਸੀਂ ਗਲਤ ਸੋਚ ਰਹੇ ਹੋ। ਇਹ ਸੱਚ ਹੈ ਕਿ ਤੁਸੀਂ ਬਹੁਤ ਸੋਹਣੇ ਹੋ ਤੇ ਮੈਂ ਤੁਹਾਨੂੰ ਪਸੰਦ ਕਰਦਾ ਹਾਂ, ਪਰ ਜੋ ਤੁਸੀਂ ਚਾਹੁੰਦੇ ਹੋ ਮੈਂ ਨਹੀਂ ਕਰ ਸਕਦਾ। ਕਿਸੇ ਨੂੰ ਧੋਖਾ ਦੇਣਾ ਬਹੁਤ ਹੀ ਗਲਤ ਗੱਲ ਹੈ, ਕਿਉਂਕਿ ਤੁਹਾਡਾ ਵਿਆਹ ਹੋਇਆ ਹੈ। ਜੇ ਤੁਸੀਂ ਕੁਆਰੇ ਹੁੰਦੇ ਤਾਂ ਫਿਰ ਕੁਝ ਹੋਰ ਗੱਲ ਸੀ। ਜਦੋਂ ਇਹ ਕਿਸੇ ਨੂੰ ਪਤਾ ਲੱਗੂਗਾ ਤਾਂ ਤੁਹਾਡੀ ਬਦਨਾਮੀ ਹੋਊਗੀ। ਤੁਸੀਂ ਇਹ ਗੱਲ ਸਮਝ ਸਕਦੇ ਹੋ।
ਇਹ ਸੁਣ ਕੇ ਉਹ ਰੋਣ ਲੱਗੀ ਤੇ ਕਹਿਣ ਲੱਗੀ, ਤੂੰ ਦੱਸ ਮੈਂ ਕੀ ਕਰਾਂ, ਮੇਰਾ ਘਰਵਾਲਾ ਮੈਨੂੰ ਸਮਾਂ ਨਹੀਂ ਦਿੰਦਾ। ਮੈਂ ਜਾਣਦੀ ਹਾਂ ਕਿ ਇਹ ਗੱਲ ਤੇਰੇ ਨਾਲ ਨਹੀਂ ਕਰਨੀ ਚਾਹੀਦੀ, ਪਰ ਮੈਂ ਹੋਰ ਕਿਸ ਨਾਲ ਕਰਾਂ, ਮੈਂ ਕਰ ਵੀ ਕੀ ਸਕਦੀ ਹਾਂ, ਮੇਰਾ ਆਪਣੇ ਦਿਲ 'ਤੇ ਕਾਬੂ ਨਹੀਂ, ਮੈਨੂੰ ਬਹੁਤ ਮੁਸ਼ਕਲ ਹੋ ਰਹੀ ਸੀ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰ। ਮੈਂ ਉਸ ਨੂੰ ਫੇਰ ਕਿਹਾ ਕਿ ਤੁਸੀਂ ਕਿਸੇ ਨੂੰ ਧੋਖਾ ਦੇ ਕੇ ਆਪਣੇ ਆਪ ਕਿੱਦਾਂ ਖੁਸ਼ ਰਹਿ ਸਕਦੇ ਹੋ। ਉਹ ਮੇਰੀ ਗੱਲ ਧਿਆਨ ਨਾਲ ਸੁਣ ਰਹੀ ਸੀ ਤੇ ਮੈਂ ਉਸ ਨੂੰ ਕਿਹਾ ਕਿ ਕਿਸੇ ਇਹ ਕਿੱਥੋਂ ਦਾ ਇਨਸਾਫ਼ ਹੈ, ਇਹ ਗੱਲ ਅਲੱਗ ਹੈ ਕਿ ਤੁਹਾਡਾ ਘਰਵਾਲਾ ਘਰ ਤੋਂ ਬਾਹਰ ਹੈ, ਤੁਸੀਂ ਉਸ ਦੇ ਨਾਲ ਗੱਲ ਕਰ ਲਵੋ, ਸਭ ਠੀਕ ਹੋ ਜਾਊਗਾ, ਪਰ ਹੁਣ ਦੇ ਹਾਲਾਤ ਵਿੱਚ ਇਹ ਸਭ ਕੁਝ ਨਹੀਂ ਹੋ ਸਕਦਾ, ਇਹ ਬਹੁਤ ਹੀ ਜ਼ਿਆਦਾ ਗਲਤ ਹੈ ਅਤੇ ਮੈਨੂੰ ਮਾਫ਼ ਕਰੋ, ਮੈਂ ਕਿਸੇ ਵੀ ਕੀਮਤ 'ਤੇ ਇਹ ਸਭ ਕੁਝ ਨਹੀਂ ਕਰ ਸਕਦਾ। ਮੈਂ ਆਪਣੇ ਕੱਪੜੇ ਬਦਲੇ ਤੇ ਉੱਥੋਂ ਚੁੱਪ ਕਰਕੇ ਚਲਾ ਗਿਆ ਸੀ ਅਤੇ ਆਪਣੇ ਘਰ ਆ ਗਿਆ ਸੀ ਅਤੇ ਮੈਂ ਇਹੀ ਸੋਚ ਰਿਹਾ ਸੀ ਕਿ ਆਖਰ ਇਹ ਸਭ ਕੁਝ ਕੀ ਹੋ ਰਿਹਾ ਸੀ। ਖੈਰ, ਮੈਨੂੰ ਚੈਨ ਨਹੀਂ ਆ ਰਹੀ ਸੀ। ਉਹ ਗੱਲਾਂ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸੀ ਤੇ ਮੈਨੂੰ ਬਾਰ-ਬਾਰ ਯਾਦ ਆ ਰਹੀਆਂ ਸੀ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ ਤੇ ਮੇਰੇ ਦਿਲ ਵਿੱਚ ਬਸ ਉਹੀ ਖਿਆਲ ਆ ਰਹੇ ਸੀ ਕਿ ਆਖਰ ਕੋਈ ਆਪਣੇ ਜੀਵਨ ਸਾਥੀ ਨੂੰ ਕਿਵੇਂ ਧੋਖਾ ਦੇਣ ਨੂੰ ਤਿਆਰ ਹੋ ਸਕਦਾ। ਸਵੇਰ ਦੇ ਤਿੰਨ ਵਜੇ ਤਾਂ ਮੇਰੀ ਅੱਖ ਲੱਗ ਗਈ, ਮੈਂ ਸੌਂ ਗਿਆ ਸੀ। ਸਵੇਰੇ ਜਦੋਂ ਅਲਾਰਮ ਵੱਜਣ ਤੋਂ ਉੱਠਿਆ ਤਾਂ ਮੇਰੀ ਫੇਰ ਉਹੀ ਰੂਟੀਨ ਸੀ। ਹਰ ਰੋਜ਼ ਵਾਂਗ ਮੈਂ ਤਿਆਰ ਹੋ ਕੇ ਆਪਣੇ ਕੰਮ 'ਤੇ ਗਿਆ ਤੇ ਹੌਲੀ-ਹੌਲੀ ਇਸ ਗੱਲ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਸੀ। ਹੁਣ ਦੋ ਮਹੀਨੇ ਹੋ ਗਏ ਸੀ, ਉਸ ਤੋਂ ਬਾਅਦ ਉਹ ਕਦੀ ਮੇਰੀ ਦੁਕਾਨ 'ਤੇ ਨਹੀਂ ਆਈ ਤੇ ਫਿਰ ਇੱਕ ਦਿਨ ਅਚਾਨਕ ਮੈਂ ਦੁਕਾਨ ਬੰਦ ਕਰਕੇ ਆਪਣੇ ਘਰ ਜਾ ਰਿਹਾ ਸੀ। ਰਾਤ ਦੇ ਸੱਤ ਵਜੇ ਸੀ। ਅਚਾਨਕ ਮੈਨੂੰ ਲੱਗਾ ਜਿੱਦਾਂ ਮੇਰੇ ਪਿੱਛੇ ਕੋਈ ਖੜ੍ਹਾ ਹੋਵੇ। ਮੈਂ ਮੁੜ ਕੇ ਵੇਖਿਆ ਤਾਂ ਸਾਹਮਣੇ ਉਹੀ ਭਾਬੀ ਖੜ੍ਹੀ ਸੀ। ਉਹ ਮੈਨੂੰ ਅਜੀਬ ਨਜ਼ਰਾਂ ਨਾਲ ਵੇਖ ਰਹੀ ਸੀ। ਮੈਂ ਉਸ ਵੱਲ ਵੇਖ ਕੇ ਹੈਰਾਨ ਹੋ ਗਿਆ ਸੀ ਕਿ ਉਹ ਇਸ ਸਮੇਂ ਉੱਥੇ ਕੀ ਕਰ ਰਹੀ ਸੀ, ਆਖਰ ਉਹ ਉੱਥੇ ਕੀ ਕਰਨ ਆਈ ਸੀ। ਉਸ ਨੇ ਮੈਨੂੰ ਵੇਖਦੇ ਹੀ ਆਪਣੇ ਗਲ ਨਾਲ ਲਾ ਲਿਆ ਤੇ ਉੱਚੀ-ਉੱਚੀ ਰੋਣ ਲੱਗੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਤੁਹਾਨੂੰ ਕੀ ਹੋਇਆ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਆਖਰ ਉਹ ਇੰਨੀ ਰਾਤ ਨੂੰ ਉਸ ਸਮੇਂ ਮੇਰੇ ਕੋਲ ਕੀ ਕਰ ਰਹੀ ਸੀ, ਉਸ ਨੇ ਅਜਿਹੀ ਹਰਕਤ ਕਿਉਂ ਕੀਤੀ। ਉਸ ਨੇ ਕਿਹਾ ਕਿ ਮੈਂ ਤੇਰੇ ਕੋਲ ਆਈ ਹਾਂ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ, ਮੈਂ ਹੁਣ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਮੇਰੀ ਜ਼ਿੰਦਗੀ ਵਿੱਚ ਤੇਰੇ ਬਿਨਾਂ ਕੋਈ ਨਹੀਂ, ਮੇਰੇ ਘਰਵਾਲੇ ਨੇ ਮੈਨੂੰ ਤਲਾਕ ਦੇ ਦਿੱਤਾ ਅਤੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਹੈ ਅਤੇ ਤੇਰੇ ਜਾਣ ਤੋਂ ਦਸ ਦਿਨ ਬਾਅਦ ਹੀ ਇਹ ਸਭ ਕੁਝ ਹੋ ਗਿਆ ਸੀ। ਹੁਣ ਮੈਂ ਬਿਲਕੁਲ ਹੀ ਇਕੱਲੀ ਹਾਂ ਤੇ ਹੁਣ ਮੇਰਾ ਤੇਰੇ ਬਿਨਾਂ ਕੋਈ ਵੀ ਨਹੀਂ ਕਿ ਤੂੰ ਮੇਰੇ ਨਾਲ ਵਿਆਹ ਕਰੇ, ਇਸ ਲਈ ਮੈਂ ਤੇਰੇ ਕੋਲ ਇਸ ਸਮੇਂ ਤੇਰੀ ਦੁਕਾਨ ਉੱਤੇ ਆਈ ਹਾਂ। ਇੰਨਾ ਕਹਿ ਕੇ ਮੈਂ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੱਤਾ ਸੀ। ਮੈਂ ਉਸ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ ਤੇ ਉਸ ਦੀਆਂ ਗੱਲਾਂ ਨੂੰ ਸੁਣ ਕੇ ਮੇਰੇ ਮਨ ਨੂੰ ਵੀ ਦੁੱਖ ਹੋ ਰਿਹਾ ਸੀ। ਮੈਨੂੰ ਬਹੁਤ ਦੁੱਖ ਲੱਗਾ ਕਿ ਆਖਰ ਮੈਂ ਵੀ ਇੱਕ ਇਨਸਾਨ ਸੀ। ਤਾਂ ਉਸਨੇ ਮੇਰੀਆਂ ਅੱਖਾਂ ਦੇ ਵਿੱਚ ਵੇਖਿਆ, ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਉਮੀਦ ਨਜ਼ਰ ਆ ਰਹੀ ਸੀ, ਜੋ ਕਿ ਉਸ ਨੂੰ ਸ਼ਾਇਦ ਮੇਰੇ ਉੱਤੇ ਸੀ। ਉਹ ਮੇਰੇ ਵੱਲ ਵੇਖਣ ਲੱਗੀ ਤੇ ਮੈਨੂੰ ਉਸ ਦੀਆਂ ਅੱਖਾਂ ਦੇ ਵਿੱਚ ਪਿਆਰ ਨਜ਼ਰ ਆ ਰਿਹਾ ਸੀ। ਮੈਂ ਉਸ ਨੂੰ ਕਿਹਾ ਕਿ ਸਭ ਕੁਝ ਸਹੀ ਹੋ ਜਾਊਗਾ, ਤੁਸੀਂ ਚਿੰਤਾ ਨਾ ਕਰੋ, ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਪਰ ਉਹ ਵਿਆਹੀ ਸੀ, ਇਸ ਕਰਕੇ ਮੈਂ ਪਿੱਛੇ ਹੋ ਗਿਆ ਸੀ। ਪਰ ਹੁਣ ਉਸ ਦਾ ਕੋਈ ਵੀ ਨਹੀਂ ਸੀ ਤੇ ਉਹ ਇਕੱਲੀ ਰਹਿ ਗਈ ਸੀ। ਮੈਂ ਇਹੀ ਸੋਚਦੇ-ਸੋਚਦੇ ਉਸ ਨੂੰ ਹਾਮੀ ਭਰ ਦਿੱਤੀ ਤੇ ਸਿਰ ਹਿਲਾ ਦਿੱਤਾ। ਉਸ ਨੂੰ ਗਲ ਨਾਲ ਲਾ ਲਿਆ ਸੀ ਅਤੇ ਥੋੜ੍ਹੇ ਹੀ ਚਿਰਾਂ ਬਾਅਦ ਅਸੀਂ ਦੋਨਾਂ ਨੇ ਵਿਆਹ ਕਰਵਾ ਲਿਆ ਸੀ ਤੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜੀਣ ਲੱਗੇ ਸੀ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਸਾਡੀ ਜ਼ਿੰਦਗੀ ਵਿੱਚ ਬਹੁਤ ਖੁਸ਼ੀਆਂ ਨੇ ਤੇ ਅਸੀਂ ਇੱਕ ਦੂਜੇ ਦਾ ਸਹਾਰਾ ਬਣ ਗਏ ਹਾਂ। ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਵਧੀਆ ਗੁਜ਼ਰ ਰਹੀ ਹੈ। ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।